ਓਏ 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 ਨਹੀਂ, ਓ ਚਾਚਾ।
ਲੁਧਿਆਣਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਮੰਦਿਰ ਦੇ ਸੇਵਾਦਾਰਾਂ ਤੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਹਮਲਾ ਕੀਤਾ ਗਿਆ। ਲੁਧਿਆਣਾ ਦੇ ਦਸ਼ਮੇਸ਼ ਨਗਰ 'ਚ ਇੱਕ ਮੰਦਿਰ ਦੇ ਸੇਵਾਦਾਰ ਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਮੰਦਿਰ ਦੀ ਸੇਵਾਦਾਰ ਸਮੇਤ ਉਸ ਦੀ ਬੇਟੀ ਜ਼ਖਮੀ ਹੋਈ ਹੈ। ਉਧਰ ਇਸ ਦੀ ਘਟਨਾ ਕੈਮਰੇ 'ਚ ਕੈਦ ਹੋ ਗਈ। ਫਿਲਹਾਲ ਮੰਦਿਰ ਕਮੇਟੀ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਉਧਰ ਮੰਦਿਰ 'ਚ ਗੱਦੀ ਦੇ ਸੇਵਾਦਾਰ ਨੇ ਕਿਹਾ ਕਿ ਉਹਨਾਂ ਦੇ ਮੰਦਿਰ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਇਹ ਹਮਲਾ ਹੋਇਆ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸ਼੍ਰੀ ਸੋਹਨ ਹਰਦਾਸ।
ਤੇ ਕੀ ਮਾਮਲਾ ਹੋਇਆ ਸੀਗਾ, ਕੀ ਗੱਲ?
ਇਹ ਰਾਤ ਕੋਈ ਸ਼ਰਾਰਤੀ ਅਨਸਰ ਆ ਕੇ ਉਰੇ ਇਸ ਪ੍ਰਤਿਸ਼ਠਾ ਨੂੰ ਭੰਗ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ ਤੇ ਕੁਝ ਸੇਵਾਦਾਰਾਂ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਭੇਜ ਦਿੱਤੇ ਆ ਤੇ ਉੱਥੇ ਜਾ ਕੇ ਵੀ ਉੱਥੇ ਵਿਸ਼ਵਕਰਮਾ ਚੌਂਕ ਦੇ ਵਿੱਚ ਜਾ ਕੇ ਉਹਨਾਂ ਤੇ ਹਮਲਾ ਕਰਤੇ ਆ।
ਕਿਹੜੀ ਜਗ੍ਹਾ ਦੀ ਘਟਨਾ?
ਇਹ ਉਰੋਂ ਦੀ ਉਰੋਂ ਤੋਂ ਚਾਲੂ ਹੋਇਆ ਜੀ। ਹਾਂਜੀ, ਦਸ਼ਮੇਸ਼ ਨਗਰ, ਡੇਰਾ ਸਾਧੂ ਆਸ਼ਰਮ, ਸੋਲਾਂ ਨੰਬਰ ਗਲੀ।
ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਨੇ ਮਤਲਬ
ਆਪਣੇ ਗੱਡੀ ਦੇ ਵਿੱਚ ਆਏ ਸੀ, ਸਾਨੂੰ ਤਾਂ ਉਹਨਾਂ ਨੇ ਖਿੱਚ ਕੇ ਅੰਦਰ ਲੈ ਗਏ, ਸਾਨੂੰ ਤਾਂ ਬਾਹਰ ਨਹੀਂ ਨਿਕਲਣ ਦਿੱਤਾ। ਘੱਟੋ ਘੱਟ ਪੰਦਰਾਂ ਵੀਹ ਜਾਣੇ ਹੋਣਗੇ ਮੇਰੇ ਹਿਸਾਬ।
ਸੱਟ ਫੇਟ ਲੱਗੀ?
ਹਾਂਜੀ।
ਕੀ ਸੱਟ ਫੇਟ?
ਸੱਟ ਫੇਟ ਉਹ ਸੇਵਾਦਾਰ ਦੇ ਵਿਚਾਰੇ ਦੇ ਉੱਥੇ ਜਾ ਕੇ ਪਤਾ ਨਹੀਂ ਉਰੇ ਉਂਗਲ ਵੱਡੇ ਜੋ ਉੱਥੇ ਵੱਡੇ, ਉਹ ਰੱਬ ਜਾਣਦਾ ਗਾ। ਹੁਣ ਸੀਐਮਸੀ ਹਸਪੀਟਲ ਦੇ ਵਿੱਚ ਦਾਖਲ ਆ ਜੀ ਬਸ।
ਕੀ ਮਾਮਲਾ ਕੀ ਹੈ, ਕਿਉਂ ਹੋਇਆ ਏਦਾਂ?
ਹਾਂਜੀ।
ਕਿਉਂ ਹੋਇਆ ਏਦਾਂ?
ਉਹ ਇਹ ਕਬਜ਼ਾ ਕਰਨ ਦੇ ਵਿੱਚ ਆਏ ਸੀ ਵੀ ਇਸ ਧਰਮ ਨੂੰ ਤੁਸੀਂ ਡੇਰੇ ਨੂੰ ਵੇਚ ਦਿਓ, ਇਹ ਵੇਚੋ ਇਹਨੂੰ।
ਹੂੰ
ਕੌਣ ਬੰਦੇ ਨੇ?
ਉਹ ਆਪਣੇ ਸੰਤਾਂ ਦਾ ਜਿਹੜੇ ਇਹ ਗੁਰ ਪ੍ਰਣਾਲੀ ਸਾਡੀ ਗ- ਆਪਣੇ ਗੱਦੀ ਚੱਲੀ ਆ ਰਹੀ ਆ ਪਰਦਾਦਾ ਗੁਰੂ ਜੀ ਦੇ ਸਮੇਂ ਤੋਂ।
ਹੂੰ
ਦਾਦਾ ਗੁਰੂ ਜੀ ਸੀ ਆਪਣੇ ਮਹੰਤ ਚੂੜਗਿਰੀ ਜੀ, ਠੀਕ ਹੈ ਜੀ।
ਹੂੰ।
ਫਿਰ ਮਹੰਤ ਜੀਤਗਿਰੀ ਜੀ ਮਹਾਰਾਜ ਦੋ ਹਜ਼ਾਰ ਛੇ ਦੇ ਵਿੱਚ ਚੋਲਾ ਛੱਡ ਗਏ। ਫਿਰ ਮਹੰਤ ਦਲੀਪਗਿਰੀ ਗੁਰੂ ਮਹਾਰਾਜ ਆਪਣੇ ਮ- ਪਿਤਾ ਗੁਰੂ ਸੀਗੇ, ਫਿਰ ਉਹ ਚੋਲਾ ਛੱਡ ਗਏ।
ਹੂੰ।
ਫਿਰ ਉਹਦੇ ਬਾਅਦ ਉਹ ਸਾਨੂੰ ਗੱਦੀ ਦੇਣ ਲੱਗੇ ਸੀ ਮਹੰਤ ਕਾਕਾ ਗਿਰੀ ਜੀ ਨੂੰ ਕਿਹਾ ਵੀ ਸਾਡੇ ਤਾਇਆ ਗੁਰੂ ਜੀ ਤੋਂ ਬੈਠੇ ਨੇ, ਇਹ ਸ਼ੋ- ਆਪਣੇ ਸੁਸ਼ੋਭਿਤ ਲੱਗਦੇ ਨੇ, ਅੱਛੀ ਤਰ੍ਹਾਂ ਲੱਗਦੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਇਹ ਗੁਰ ਪ੍ਰਣਾਲੀ ਚੱਲੀ ਆ ਰਹੀ ਹੈ, ਉਹਨਾਂ ਨੇ ਸਾਨੂੰ ਗੱਦੀ ਦੇਤੀ। ਉਹ ਹੁਣ ਉਹਨਾਂ ਦਾ ਪੜਪੋਤਾ ਉੱਠ ਕੇ ਕਹਿ ਰਿਹਾ ਵੀ ਇਸ ਨੂੰ ਜਾਂ ਤਾਂ ਵੇਚੋ ਜਾਂ ਤਾਂ ਫਿਰ ਸਾਨੂੰ ਇਹਦੇ ਚੋਂ ਹਿੱਸਾ ਦਿਓ ਜਾਂ ਇਹਨੂੰ ਕੁਛ ਕਰੋ। ਹੁਣ ਦੱਸੋ ਵੀ ਇਹ ਧਰਮ ਇਸ ਨੂੰ ਅਸੀਂ ਵੇਚ ਸਕਦੇ ਹਾਂ ਸਥਾਨ ਨੂੰ? ਬਸ ਇਹ ਗੱਲ ਆ ਜੀ ਬਸ।
ਤੇ ਉਹਨਾਂ ਕੋਲ ਕੋਈ ਹਥਿਆਰ ਵੀ ਸੀਗੇ?
ਹਾਂ, ਉਹਨਾਂ ਕੋਲ ਹਥਿਆਰ ਸੀਗਾ। ਮੇਰਾ ਬੇਟਾ ਗਾ ਸੁੰਦਰ, ਆ ਬੇਟੀ ਆ ਟੋਕਾ ਜੀ ਉਹਨਾਂ ਕੋਲੇ, ਇਹਨਾਂ ਨੇ ਦੇਖਿਆ ਗਾ ਬਹੁਤ ਵੱਡਾ, ਕਹਿੰਦੇ ਕਿ ਉਹਨਾਂ ਕੋਲੇ ਤੇਜ਼ਧਾਰ ਹਥਿਆਰ ਸੀਗਾ। ਹਾਂਜੀ।
ਕੁੱਟਮਾਰ
ਆਪਣੇ ਇੱਕ ਤਾਂ ਉਹ ਹੋਇਆਗਾ ਸੇਵਾਦਾਰ ਰਾਹੁਲ ਬਾਬਾ ਤੇ ਆ ਇੱਕ ਆ ਮੇਰੀ ਬੇਟੀ ਆ, ਦੇਖੋ।
ਹੂੰ।
ਅੱਛਾ, ਹੁਣ ਅ, ਡਰ ਦਾ ਮਾਹੌਲ ਆ, ਕਿਸ ਤਰ੍ਹਾਂ ਦਾ ਮਾਹੌਲ ਆ?
ਬਾ- ਬਾਕੀ ਉੱਥੇ ਵਿਸ਼ਵਕਰਮਾ ਚੌਂਕ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਫਿਰ ਉੱਥੇ ਆਪਣੇ ਦਹਿਸ਼ਤ ਫੈਲਾਈ।
ਦਹਿਸ਼ਤ ਫੈਲਾਈ ਹੋਈ ਹੈ ਜੀ, ਛੱਡਣਾ ਨਹੀਂ ਹੈਗਾ।
ਹਾਂ, ਉੱਥੇ ਦਹਿਸ਼ਤ ਫੈਲਾਈ ਉਹਨਾਂ ਨੇ। ਉਹਨਾਂ ਨੇ ਉੱਥੋਂ ਦੇ ਵੀ ਦਰਵਾਜ਼ੇ ਤੋੜੇ ਨੇ। ਉੱਥੇ ਮੇਰੇ ਭਰਾ ਦੇ ਤੇਜ਼ਧਾਰ ਹਥਿਆਰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕਰੀ ਆ।
ਸਾਡੀ ਨੂੰਹ ਰਾਣੀ ਪ੍ਰੈਗਨੈਂਟ ਹੈ।
ਸਾਡੀ ਨੂੰਹ ਰਾਣੀ ਆ ਜਿਹੜੀ ਉੱਥੇ ਪ੍ਰੈਗਨੈਂਟ ਹੈਗੀ ਆ, ਮੇਰਾ ਭਰਾ ਡਿਪਰੈਸ਼ਨ ਦੇ ਵਿੱਚ ਹੈਗਾ ਗਾ ਤੇ ਮੇਰੀ ਮਾਂ ਸੱਠ ਸੱਤਰ ਸਾਲ ਦੀ ਆ। ਉਹਨਾਂ ਨੂੰ ਕਹਿੰਦੇ ਤੇਰੇ ਕੱਪੜੇ ਫਾੜਾਂਗੇ, ਤੇਰੇ ਜੁੰਡੇ।
ਪੁਲਿਸ ਨੂੰ ਕਾਰਵਾਈ ਹੋਈ? ਪੁਲਿਸ ਆਈ?
ਨਹੀਂ ਜੀ, ਪੁਲਿਸ ਨੂੰ ਅਸੀਂ ਬੇਨਤੀ ਕੀਤੀ ਆ, ਹਜੇ ਕਾਰਵਾਈ ਕੋਈ ਨਹੀਂ ਹੋਈ ਕਿਉਂਕਿ ਹਾਂਜੀ ਹਾਂਜੀ ਰਾਤ ਬਾਰਾਂ ਵਜੇ ਅਸੀਂ ਗਏ ਸੀਗੇ ਕੰਪਲੀਟ।
ਕੰਪਲੇਂਟ ਦਿੱਤੀ ਹੋਈ? ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਇਹ ਬੇਨਤੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਮੰਗ ਕੀ ਕਰਦੇ?
ਬਸ ਇਹ ਨਹੀਂ ਕਿ ਬੇਨਤੀ ਕਰ ਰਹੇ ਹਾਂ, ਜੇ ਕੋਈ ਸਾਡੇ 'ਚ ਕਿਵੇਂ ਸਾਡੇ ਤੇ ਵੀ ਧਾਰਾ ਲੱਗਣੀ ਚਾਹੀਦੀ ਹੈ। ਬਾਕੀ ਸਾਡੀ ਮਹੱਲੇ ਦੇ ਵਿੱਚੋਂ ਉਰੋਂ ਤੋਂ ਵੀ ਇਨਕੁਆਰੀ ਕੀਤੀ ਜਾਵੇ, ਉਸ ਵਿਸ਼ਵਕਰਮਾ ਚੌਂਕ ਤੋਂ ਵੀ ਇਨਕੁਆਰੀ ਕੀਤੀ ਜਾਵੇ। ਬਸ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾਗਾ, ਧਰਮ ਦੀ ਜੜ ਹਰੀ ਹੋਣੀ ਚਾਹੀਦੀ ਹੈ ਤੇ ਸੱਚ ਦੀ ਜਿੱਤ ਹੋਣੀ ਚਾਹੀਦੀ ਹੈ ਬਸ।